ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Amanchahalpunjabicooking ਚੈਨਲ ਦੇ ਉੱਤੇ। ਅੱਜ ਆਪਾਂ ਬਣਾਵਾਂਗੇ ਲਾਲ ਮਿਰਚਾਂ ਦਾ ਖੱਟਾ ਮਿੱਠਾ ਅਚਾਰ, ਜਿਹਦੇ ਲਈ ਆਪਾਂ ਸਭ ਤੋਂ ਪਹਿਲਾਂ ਲਾਲ ਮਿਰਚਾਂ ਨੂੰ ਦੀਆਂ ਡੰਡੀਆਂ ਤੋੜ ਲਈਆਂ ਤੇ ਉਹਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਤੇ ਉਹਦੇ ਵਿੱਚ ਕੱਟ ਲਗਾ ਕੇ ਰੱਖਤਾ। ਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇੱਕ ਬਰਤਨ ਦੇ ਵਿੱਚ ਇਮਲੀ। ਇਮਲੀ ਨੂੰ ਆਪਾਂ ਸਿਰਕੇ ਦੇ ਵਿੱਚ ਦਸ ਮਿੰਟ ਲਈ ਭਿਉਂ ਕੇ ਰੱਖ ਦਾਂਗੇ। ਤੇ ਦੂਸਰੀ ਸਾਈਡ ਤੇ ਆਪਾਂ ਇੱਕ ਬਰਤਨ 'ਚ ਲਵਾਂਗੇ ਸੌਂਫ, ਜੀਰਾ ਤੇ ਮੇਥੀ ਦਾਣਾ। ਆਪਾਂ ਲੋ ਫਲੇਮ ਤੇ ਇਹਨੂੰ ਡਰਾਈ ਰੋਸਟ ਕਰ ਲਾਂਗੇ। ਡਰਾਈ ਰੋਸਟ ਕਰਨ ਤੋਂ ਬਾਅਦ ਆਪਾਂ ਮਿਕਸੀ ਜਾਰ ਦੇ ਵਿੱਚ ਪਾ ਕੇ ਇਹਨੂੰ ਪੀਸ ਲਾਂਗੇ। ਇਹ ਆਪਣੇ ਖੜੇ ਮਸਾਲੇ ਤਿਆਰ ਨੇ ਜਿਹੜੇ ਕਿ ਆਪਾਂ ਅਚਾਰ ਵਿੱਚ ਪਾਵਾਂਗੇ। ਸਭ ਤੇ ਨਾਲ ਹੀ ਆਪਾਂ ਇੱਕ ਬਰਤਨ 'ਚ ਪਾਣੀ ਪਾ ਕੇ ਉਹਦੇ ਵਿੱਚ ਖੰਡ ਪਾ ਦਾਂਗੇ, ਚਾਸ਼ਨੀ ਤਿਆਰ ਕਰਾਂਗੇ ਤਾਂ ਜੋ ਆਪਣਾ ਅਚਾਰ ਜਿਹੜਾ ਆ ਖੱਟਾ ਮਿੱਠਾ ਬਣੂਗਾ ਉਹਦੇ ਨਾਲ ਹੀ। ਸਭ ਤੋਂ ਪਹਿਲਾਂ ਆਪਾਂ ਇਹ ਚੀਜ਼ਾਂ ਤਿਆਰ ਕਰ ਲਈਆਂ ਨੇ ਤੇ ਦੂਸਰੀ ਸਾਈਡ ਤੇ ਆਪਾਂ ਇੱਕ ਵੱਡੇ ਬਰਤਨ ਦੇ ਵਿੱਚ ਜਿਹੜੀਆਂ ਆਪਾਂ ਲਾਲ ਮਿਰਚਾਂ ਕੱਟ ਲਗਾ ਕੇ ਰੱਖੀਆਂ ਹੋਈਆਂ ਸੀ ਉਹਨਾਂ ਨੂੰ ਪਾ ਲਾਂਗੇ। ਸਭ ਤੋਂ ਪਹਿਲਾਂ ਉਹਨਾਂ ਦੇ ਵਿੱਚ ਪਾਵਾਂਗੇ ਆਪਾਂ ਨਮਕ। ਨਮਕ ਪਾਉਣ ਤੋਂ ਬਾਅਦ ਜਿਹੜੇ ਆਪਾਂ ਮਸਾਲੇ ਰਗੜ ਕੇ ਰੱਖੇ ਹੋਏ ਸੀ, ਸੌਂਫ, ਜੀਰਾ ਤੇ ਮੇਥੀ ਦਾਣਾ, ਉਹ ਇਹਦੇ ਵਿੱਚ ਪਾ ਦਾਂਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਜਿਹੜੀ ਇਮਲੀ ਭਿਉਂ ਕੇ ਰੱਖੀ ਹੋਈ ਸੀ ਉਹਦੇ ਵਿੱਚ ਬੀਜ ਅਲੱਗ ਕਰ ਦਾਂਗੇ ਤੇ ਉਹ ਇਮਲੀ ਦੇ ਪਾਣੀ ਨੂੰ ਆਪਾਂ ਇਹ ਅਚਾਰ ਦੇ ਵਿੱਚ ਪਾ ਦਾਂਗੇ। ਇਮਲੀ ਨੂੰ ਵੀ ਆਪਾਂ ਅਚਾਰ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਇਸ ਤੋਂ ਬਾਅਦ ਆਪਾਂ ਜਿਹੜੀ ਚਾਸ਼ਨੀ ਤਿਆਰ ਕੀਤੀ ਹੋਈ ਹੈ ਖੰਡ ਦੀ, ਆਪਾਂ ਉਹਨੂੰ ਅਚਾਰ ਦੇ ਵਿੱਚ ਪਾ ਦਾਂਗੇ। ਇਹ ਅਚਾਰ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਲਓ ਜੀ, ਆਪਣਾ ਲਾਲ ਮਿਰਚਾਂ ਦਾ ਖੱਟਾ ਮਿੱਠਾ ਅਚਾਰ ਤਿਆਰ ਹੈ ਤੇ ਤੁਸੀਂ ਇਹਨੂੰ ਹਫ਼ਤੇ ਬਾਅਦ ਖਾ ਸਕਦੇ ਹੋ। ਤੇ ਤੁਸੀਂ ਵੀ ਇਹ ਰੈਸਿਪੀ ਜ਼ਰੂਰ ਟਰਾਈ ਕਰਿਓ ਤੇ ਅਚਾਰ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦਾ। ਧੰਨਵਾਦ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।